ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ, YouTube ਤੇ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ। ਤੇ ਜਿਵੇਂ ਹੁਣ ਅੱਗੇ ਆ ਦੁਸਹਿਰਾ ਆ ਰਿਹਾ ਜੀ ਵੀਰਵਾਰ ਦਾ, ਬਹੁਤ ਹੀ ਪਿਆਰੇ ਕੁੜਤਾ ਪਜਾਮਾ ਵਿਕਦਾ ਹੁੰਦਾ ਸਾਡੇ ਕੋਲੇ। ਵੈਸੇ ਵੀ ਆਪਣੇ ਪ੍ਰਾਈਸ ਬਹੁਤ ਘੱਟ ਹੁੰਦੇ ਆ, ਮਤਲਬ ਤੁਹਾਨੂੰ ਪਤਾ ਹੀ ਆ, ਤੁਸੀਂ ਆਮ ਰੈਗੂਲਰ ਬੇਸ ਦੁਕਾਨ ਤੇ ਆਉਣੇ ਹੀ ਆਉਣੇ ਹੋ, ਪਰ ਫਿਰ ਵੀ ਇੱਕ ਵਾਰੀ ਮੈਂ ਇਨਫੋਰਮ ਕਰਦਾ ਵੀ ਕਿਹੜੀਆਂ ਕਿਹੜੀਆਂ ਆਈਟਮਾਂ ਕਿੰਨੇ ਕਿੰਨੇ ਪ੍ਰਾਈਸ 'ਚ ਮਿਲਣਗੀਆਂ, ਦੁਕਾਨ ਤੇ ਆ ਕੇ ਤੁਸੀਂ ਲੈ ਸਕਦੇ ਹੋ। Nangal Cloth House ਮਹਿਲ ਕਲਾਂ, ਬਾਜ਼ਾਰ 'ਚ ਪੀਰਖਾਨਾ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਸੇ ਦੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ। ਜੇ ਨਹੀਂ ਪਤਾ ਲੱਗਦਾ, ਨੰਬਰ ਹੈਗਾ ਉੱਪਰ ਸਕਰੀਨ ਦੇ ਉੱਤੇ, ਤਾਂ ਕੰਟੈਕਟ ਕਰ ਸਕਦੇ ਹੋ। WhatsApp ਕਾਲ ਕਰਿਓ ਓਨਲੀ, WhatsApp phone ਕਰਿਓ। ਆ ਜਾ ਵੀ ਇੰਦਰ ਸਿੰਘ। ਲਓ ਜੀ, ਕੁੜਤਾ ਪਜਾਮਾ ਲੀਜੀ ਬੀਜੀ ਤੋਂ ਸਟਾਰਟ ਹੁੰਦਾ ਜੀ। ਦੇਖੋ, ਬਾਜ਼ਾਰ ਦੇ ਵਿੱਚ 300 ਰੁਪਏ ਦਾ ਵਿਕਦਾ ਇਹ, 300, 350 ਰੁਪਏ ਦਾ ਰੇਟ ਆ, ਮੇਰੇ ਕੋਲ ਸਿਰਫ 200 ਰੁਪਏ ਦਾ। ਬਾਬਿਆਂ ਦਾ ਕੱਪੜਾ ਵੇਚਣਾ, ਸਿਰਫ ਤੇ ਸਿਰਫ 200 ਰੁਪਏ ਦਾ ਕੁੜਤਾ ਪਜਾਮਾ। ਜਲਦੀ ਜਲਦੀ ਆ ਜਾਓ ਜਿਹੜੇ ਮੇਰੇ ਵੀਰ ਭਾਈ ਨੇ ਲੈਣਾ। 5 ਮੀਟਰ ਦਾ ਕੁੜਤਾ ਪਜਾਮਾ 200 ਰੁਪਏ ਦਾ, ਕੋਈ ਵੱਧ ਘੱਟ ਕਟਾਉਂਗੇ ਤੁਹਾਡੀ ਇੱਛਾ ਗਈ, ਹਰ ਤਰ੍ਹਾਂ ਦਾ ਮੇਲ ਹੋਊਗਾ। ਵੈਸੇ ਇਹ ਆਪਣੀ ਦੁਕਾਨ ਤੇ ਰੈਗੂਲਰ ਮਿਲਦਾ ਹੀ ਹੁੰਦਾ, ਆਪਾਂ 250 ਦਾ ਵੇਚਦੇ ਹਾਂ, ਪਰ ਹੁਣ ਬਾਬਿਆਂ ਕਰਕੇ ਦੁਸਹਿਰੇ ਆਫਰ 'ਚ ਸਿਰਫ ਤੇ ਸਿਰਫ 200 ਰੁਪਏ ਦਾ। ਉਸ ਤੋਂ ਬਾਅਦ ਇਹ ਵੀ ਲੀਜੀ, ਸਾਰੀ ਬੇਸ ਲੀਜੀ ਬੀਜੀ ਦੀ ਦਿਖਾ ਰਿਹਾ ਮੈਂ ਤੁਹਾਨੂੰ। ਉਸ ਤੋਂ ਬਾਅਦ ਇੱਕ ਆਹ ਲੀਜੀ ਬੀਜੀ ਆ ਗਈ ਵਧੀਆ ਕੱਪੜੇ 'ਚ। ਇਹਦਾ ਰੇਟ ਹੁੰਦਾ ਬਾਜ਼ਾਰ ਦੇ ਵਿੱਚ 350, 400। ਚਲੋ ਬਾਜ਼ਾਰ ਦੀ ਛੱਡੋ ਜੀ, ਮੈਂ ਬਾਜ਼ਾਰ 'ਚ ਮਹਿੰਗਾ ਹੀ ਆ ਮੇਰਾ ਕੱਪੜਾ, ਮੈਂ ਤੁਹਾਨੂੰ ਸਸਤਾ ਹੀ ਦਊਂਗਾ ਗਰੰਟੀ ਨਾਲ। ਲੀਜੀ ਬੀਜੀ ਦਾ ਕੱਪੜਾ ਹੈਗਾ ਜੀ, ਇਹ ਵੀ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ 300 ਰੁਪਏ ਦਾ, ਗਰੰਟੀ ਨਾਲ 300 ਰੁਪਏ ਦਾ ਲੀਜੀ ਬੀਜੀ ਦਾ ਕੱਪੜਾ। ਰੰਗ ਦੀ ਫੁੱਲ ਬੁਰ, ਚਲੋ ਰੰਗ ਤਾਂ ਖਰਾਬ ਹੋਣੇ ਕੀ ਆ, ਬੁਰ ਦੀ ਮੇਰੀ ਫੁੱਲ ਗਰੰਟੀ ਹੋਊਗੀ। ਬਾਜ਼ਾਰ 'ਚ 400-500 ਰੁਪਏ ਦਾ ਵਿਕਦਾ, ਆਪਣੇ ਕੋਲੋਂ ਸਿਰਫ 300 ਰੁਪਏ ਦਾ। ਉਸ ਤੋਂ ਬਾਅਦ ਆ ਗਈ ਆਰਬੀ ਦੀ ਲੀਜੀ ਬੀਜੀ, ਜਿਹਤੇ ਸਾਨੂੰ ਕਿ ਫੁੱਲ ਭਰੋਸਾ ਗਰੰਟੀ ਨਾਲ। ਮੈਂ ਇਹ 500 ਰੁਪਏ ਦਾ ਵੇਚਿਆ ਹੋਇਆ ਪਹਿਲਾਂ ਆਪਦੀ ਦੁਕਾਨ ਤੇ, ਬਾਜ਼ਾਰ ਤਾਂ 600-700 ਰੁਪਏ ਦਾ ਵਿਕਦਾ, ਮੈਂ 500 ਦਾ ਵੇਚਿਆ ਹੋਇਆ। ਦੁਸਹਿਰੇ ਆਫਰ ਧਮਾਕੇ 'ਚ ਤੁਹਾਨੂੰ ਸਿਰਫ ਦੇਵਾਂਗੇ 400 ਰੁਪਏ ਦਾ। Nangal Cloth House ਮਹਿਲ ਕਲਾਂ, ਬਾਜ਼ਾਰ 'ਚ ਪੀਰਖਾਨਾ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਸੇ ਗਲੀ ਆ, ਗਲੀ 'ਚ ਆਪਣੀ ਦੁਕਾਨ ਆ। ਆਰਬੀ ਦੀ ਲੀਜੀ ਬੀਜੀ ਆ, ਬਹੁਤ ਘੈਂਟ ਪ੍ਰਾਈਸ 'ਚ ਦੇਵਾਂਗੇ। ਬਹੁਤ ਇਹ 'ਚ ਕੁਆਲਿਟੀਆਂ ਲੋ ਵੀ ਆਉਂਦੀਆਂ ਨੇ। ਹੋ ਸਕਦਾ ਤੁਹਾਨੂੰ ਕੋਈ ਹੋਰ ਵੀਡੀਓ ਦਿਖਾ ਕੇ, ਆਹ ਸੇਮ ਟੈਗ ਦਿਖਾ ਕੇ ਸਸਤਾ ਦੇ ਦੇ, ਪਰ ਕੱਪੜੇ ਦਾ ਉਦੋਂ ਪਤਾ ਲੱਗਦਾ ਜਦੋਂ ਆਪਾਂ ਬਰਾਬਰ ਧਰਦੇ ਹੁੰਦੇ ਹਾਂ। ਹੁਣ ਮੰਨ ਲਓ ਆਹ ਜਿਵੇਂ ਦੋ ਕੱਪੜੇ ਪਏ ਆ ਮੇਰੇ ਕੋਲੇ ਸਾਹਮਣੇ, ਜਦੋਂ ਇਹਨੂੰ ਹੱਥ ਲਾਉਂਗੇ, ਇਹਨੂੰ ਹੱਥ ਲਾਉਂਗੇ, ਪਤਾ ਲੱਗੂ ਵੀ ਹਾਂ ਠੀਕ ਆ, ਫਰਕ ਆ। ਹੁਣ ਮੰਨ ਲਓ ਇਹਨੂੰ ਮੈਂ ਉੱਧਰ ਲੈ ਜਾਵਾਂ, ਇੱਧਰ ਧਰਦਾ, ਨਹੀਂ ਪਤਾ ਲੱਗਦਾ, ਮੈਨੂੰ ਵੀ ਨਹੀਂ ਪਤਾ ਲੱਗਦਾ, ਤੁਹਾਨੂੰ ਕੀ ਪਤਾ ਲੱਗੂਗਾ। 400 ਰੁਪਏ ਦਾ ਦੁਸਹਿਰਾ ਆਫਰ, ਸਿਰਫ ਦੁਸਹਿਰਾ ਆਫਰ। ਉਦੋਂ ਬਾਅਦ ਆ ਗਿਆ ਬਹੁਤ ਘੈਂਟ ਲੀਜੀ ਬੀਜੀ ਆ। ਇਹਦੀ ਵੀ ਮੈਂ ਤੁਹਾਨੂੰ ਦਿਖਾਉਂਦਾ ਨਹੀਂ ਕੰਪਨੀ, ਕਿਉਂਕਿ ਫਿਰ ਅਗਲਾ ਕਹਿੰਦਾ ਵੀ ਆਹ ਕੰਪਨੀ ਦਾ ਸਾਨੂੰ ਉੱਥੋਂ ਇੰਨੇ ਦਾ ਮਿਲਦਾ ਜੀ, ਉੱਥੋਂ ਇੰਨੇ ਦਾ ਮਿਲਦਾ ਜੀ, ਉਹਦਾ ਕੋਈ ਫਾਇਦਾ ਨਹੀਂ ਹੈਗਾ ਵੀਰੇ। ਨੰਬਰ ਹੁੰਦੇ ਆ, ਬਹੁਤ ਟੈਗ ਲੱਗ ਜਾਂਦੇ ਹੁੰਦੇ ਆ, ਪਰ ਜਿਹੜੀ ਚੀਜ਼ ਤੁਹਾਨੂੰ ਦਿਖਾਵਾਂਗੇ ਆਪਣੇ ਕੋਲੇ ਪੂਰੀ ਟੌਪ ਕੁਆਲਿਟੀ 'ਚ ਹੋਊਗੀ, ਗਰੰਟੀ ਨਾਲ ਲੈ ਲਓ। Nangal Cloth House ਮਹਿਲ ਕਲਾਂ, ਬਾਜ਼ਾਰ 'ਚ ਪੀਰਖਾਨਾ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਸੇ ਦੀ ਗਲੀ ਆ, ਗਲੀ 'ਚ ਆਪਣੀ ਦੁਕਾਨ ਹੈ। ਲਓ ਜੀ, ਲੀਜੀ ਬੀਜੀ, ਬੁਰ ਦੀ ਫੁੱਲ ਗਰੰਟੀ ਆ, ਜਿਹੜੇ ਮਰਜ਼ੀ ਬਾਬੇ ਨੂੰ ਦੇ ਦਿਓ, ਹੱਸ ਕੇ ਪਾਊਗਾ। 450 ਰੁਪਏ ਦਾ, 450 ਦਾ। ਪਹਿਲਾਂ 500 ਦੇ ਵਿੱਚ ਜਿਹੜਾ ਸੀ, ਪਰ 450 ਰੁਪਏ 'ਚ ਦਊਂਗਾ, ਜਲਦੀ ਜਲਦੀ ਆ ਜਾਓ। ਇੱਕ ਉਹ ਆਪਾਂ 500 ਵਾਲੀ ਵੀਡੀਓ ਪਾਈ ਹੋਈ ਸੀ, ਜਿਹੜਾ 1000 ਵਾਲਾ 500 ਦੇ ਵਿੱਚ ਆਇਆ। ਉਦੋਂ ਬਾਅਦ ਆ ਗਿਆ, ਆ ਲਓ, ਇਹਦਾ ਤੁਹਾਨੂੰ ਟੈਗ ਦਿਖਾਉਣਾ, ਮੌਂਟੀ ਕਾਰਲੋ।
ਜਿੱਥੇ ਮਰਜ਼ੀ ਵਗ ਜਿਓ, ਬ੍ਰਾਂਡ ਹੈ, ਬ੍ਰਾਂਡ ਦਾ ਕੱਪੜਾ, ਵੱਡੇ ਪਣੇ ਵਾਲਾ, ਕੰਨੀ ਦੇ ਉੱਪਰ ਵੀ ਲੱਗਿਆ ਹੋਇਆ, ਕਾਟਨ 100% ਗੀਜ਼ਾ ਆ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਾਜ਼ਾਰ 'ਚ 1000 ਰੁਪਏ ਦਾ ਮਿਲਦਾ ਜੀ, 1200, 1000 ਰੁਪਏ ਦਾ। ਮੇਰੇ ਕੋਲੋਂ ਲੈ ਲਓ ਸਿਰਫ ਤੇ ਸਿਰਫ 500 ਰੁਪਏ ਦਾ। Nangal Cloth House ਮਹਿਲ ਕਲਾਂ, ਬਾਜ਼ਾਰ 'ਚ ਪੀਰਖਾਨਾ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿ ਜਿਹੜੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ, ਸਿਰਫ ਤੇ ਸਿਰਫ 500 ਰੁਪਏ ਦਊਂਗਾ। ਉਸ ਤੋਂ ਬਾਅਦ ਇੱਕ ਹੋਰ ਪਈ ਆ ਲੇਲਣ, ਆ ਜਾਓ। ਆਹ ਲੇਲਣ ਹੁੰਦੀ ਆ, ਲੇਲਣ ਵੀ ਬਹੁਤ ਵਿਕਦੀ ਆ। ਇਹਦਾ ਰੇਟ ਹੈਗਾ 1200-1300 ਰੁਪਏ। ਧੋ ਕੇ ਬਹੁਤ ਸੋਹਣਾ ਕੱਪੜਾ ਗੱਫ ਹੋ ਜਾਂਦਾ ਹੁੰਦਾ, ਕਿਉਂਕਿ ਕਾਟਨ ਆ, ਕਾਟਨ ਬੇਸ ਆ, ਪ੍ਰੋਪਰ ਕਾਟਨ ਬੇਸ ਆ। 700 ਰੁਪਏ ਦਾ, ਸਿਰਫ ਤੇ ਸਿਰਫ 700 ਰੁਪਏ ਦਾ। ਕੁੜਤਾ ਪਜਾਮਾ ਤੁਸੀਂ ਜਿਹੜਾ ਮਰਜ਼ੀ ਲੈ ਲਓ, ਸੀਆਰਾ ਮਿਲ ਜੂਗਾ, ਰੈਮੰਡ ਮਿਲ ਜੂਗਾ, ਬਹੁਤ ਘੈਂਟ ਘੈਂਟ ਪ੍ਰੋਪਰ ਇਟਾਲੀਅਨ ਮੇਡ ਪਏ ਆ, ਵਾਟਰਪ੍ਰੂਫ ਪਏ ਆ, ਸਾਰੇ ਤਰ੍ਹਾਂ ਦੇ ਪਏ ਆ, ਜਿਹੋ ਜਿਹਾ ਮਰਜ਼ੀ ਲੈ ਲਿਓ। Nangal Cloth House ਮਹਿਲ ਕਲਾਂ ਨਾਂ ਯਾਦ ਰੱਖਿਓ, ਬਾਜ਼ਾਰ 'ਚ ਪੀਰਖਾਨਾ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ। ਨਹੀਂ ਪਤਾ ਲੱਗਦਾ, ਨੰਬਰ ਚੱਲ ਰਿਹਾ ਉੱਪਰ। ਤੇ ਵੀਡੀਓ ਮੈਨੂੰ ਪਤਾ ਸੋਹਣੀ ਲੱਗੀ ਆ, ਲਾਈਕ ਕਰ ਦਿਓ, ਸੋ ਸ਼ੇਅਰ ਕਰਿਓ, WhatsApp ਤੇ ਸਟੇਟਸ ਵੀ ਲਾ ਲਓ। ਆ ਜਾਓ, ਗਿਫਟ ਜ਼ਰੂਰ ਦਊਂਗਾ। ਵੀਡੀਓ ਸ਼ੇਅਰ ਕਰਕੇ ਆਉਂਗੇ ਨਾ, ਵੀਡੀਓ ਸ਼ੇਅਰ ਕਰਕੇ ਆਉਂਗੇ, ਗਿਫਟ ਪੱਕਾ ਮਿਲੂ ਗਰੰਟੀ ਨਾਲ। ਮੈਨੂੰ ਦਿਖਾ ਦੇ ਵੀਡੀਓ, ਆਹ ਤੁਹਾਡੀ ਵੀਡੀਓ ਪੰਜ ਜਣੇ ਨੇ ਸ਼ੇਅਰ ਕਰਤੀ ਵੀਰੇ, ਆਹ ਤੁਹਾਡੀ ਵੀਡੀਓ 10 ਜਣੇ ਨੇ ਸ਼ੇਅਰ ਕਰੀ ਆ, ਘੱਟੋ ਘੱਟ ਪੰਜ ਜਣੇ ਹੋਣ। ਗਿਫਟ ਮੇਰੇ ਕੋਲੇ ਪਏ ਆ, ਗਿਫਟ ਦਊਂਗਾ ਕੱਲੇ ਕੱਲੇ ਬੰਦੇ ਨੂੰ ਦੁਸਹਿਰੇ ਤੱਕ ਜਿਹੜਾ ਦਿਖਾਊਗਾ ਕਿ ਵੀ ਵੀਰੇ ਆਹ ਮੈਂ ਕਮੈਂਟ ਕਰਿਆ, ਆਹ ਤੁਹਾਡਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਆਹ ਮੈਂ ਪੰਜ ਜਣਿਆਂ ਨੂੰ, 10 ਜਣਿਆਂ ਨੂੰ ਸ਼ੇਅਰ ਕਰਤੀ, ਆਹ ਦੇਖੋ ਮੈਂ ਇੰਸਟਾਗ੍ਰਾਮ ਤੇ ਸਟੋਰੀ ਲਾਤੀ ਜਾਂ ਸਟੇਟਸ ਲਾ ਲਿਆ। ਗਿਫਟ ਮੇਰੇ ਵੱਲੋਂ ਪੱਕਾ, ਬਸ ਦੇਖੂੰਗਾ, ਸ਼ਰਤ ਇਹ ਆ ਵੀ ਦੇਖੂੰਗਾ ਚੀਜ਼ਾਂ ਸਾਰੀਆਂ ਹੋਈਆਂ ਹੋਈਆਂ। 200 ਰੁਪਏ ਤੋਂ ਲੈ ਕੇ 5000 ਤੱਕ ਦੇ ਕੁੜਤੇ ਪਏ ਆ, ਚਿੱਟੇ ਜਿਹੋ ਜਿਹੇ ਮਰਜ਼ੀ ਲੈ ਲਓ। ਪੱਗ ਵਾਲਾ ਵਧੀਆ ਕੱਪੜਾ ਰੂਬੀਆ ਵੈਲ ਦਾ ਆ, ਸੌਰੀ, ਆਪਣੇ ਫੁੱਲ ਵੈਲ ਬਿਮਲ ਦੀ, ਬਿਮਲ ਦੀ ਫੁੱਲ ਵੈਲ 40 ਰੁਪਏ ਮੀਟਰ, ਜਿਹਦਾ ਰੇਟ ਕਾ ਬਾਜ਼ਾਰ 'ਚ 65 ਰੁਪਏ ਮੀਟਰ ਦਾ ਰੇਟ ਆ, ਆਪਣੇ ਕੋਲੇ ਬਿਮਲ ਦੀ ਫੁੱਲ ਵੈਲ 40 ਰੁਪਏ ਮੀਟਰ। ਰੰਗ ਸਾਰੇ ਹੈਗੇ, ਜਲਦੀ ਜਲਦੀ ਆ ਜਾਓ Nangal Cloth House ਮਹਿਲ ਕਲਾਂ। ਵੀਰਵਾਰ ਤੱਕ ਦਾ ਦੁਸਹਿਰਾ, ਆ ਜਾਓ ਭੈਣੇ, ਬਹੁਤ ਫਾਇਦਾ ਕਰਕੇ ਤੋਰਾਂਗੇ। ਮੈਂ ਜਲਦੀ ਮਿਲਦਾ ਨਵੇਂ ਨਵੇਂ ਸੂਟਾਂ ਨਾਲ ਹੋਰ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।